ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੁਹਾਨੂੰ ਦੱਸ ਦਈਏ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ ਉੱਥੇ ਹੀ ਕਿਸਾਨਾਂ ਦੇ ਵੱਡੇ ਲੀਡਰਾਂ ਦਾ ਬਿਆਨ ਸਾਹਮਣੇ ਆਇਆ ਹੈ ਕੀ ਕੁਝ ਕਹਿਣਾ ਹੈ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਹਾਂ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਕੇ ਆਮਰਣ ਸੰਮਕਾ 93ਵਾਂ ਦਿਨ ਹੈ ਔਰ ਕੱਲ ਸਵੇਰ ਸੇ ਹੀ ਜਗਜੀਤ ਸਿੰਘ ਡੱਲੇਵਾਲ ਜੀ ਦਾ ਸਵਾਸਥ ਬਹੁਤ ਤੇਜ਼ੀ ਸੇ ਵਿਗੜ ਰਹਾ ਹੈ ਕੱਲ ਅਚਾਨਕ ਸੇ ਉਨ੍ਹਾਂ ਦਾ ਬਲੱਡ ਪ੍ਰੈਸ਼ਰ ਵੜ ਕੇ एक सौ छिहत्तर बटा एक सौ सात हो गया था जो बहुत ही ज्यादा एबनॉर्मल था और ब्लड प्रेशर बहुत तेजी से फ्लक्चुएट कर रहा था डॉक्टरों ने काफी समय तक प्रयास किए कई घंटों के प्रयासों के बाद कल एक बार ब्लड प्रेशर था वो स्टेबल आ गया था आज सरदार जगजीत सिंह डल्लेवाल जी को सुबह से ही 103 से भी ज्यादा का बुखार है और आप अभी डॉक्टरों के कहे अनुसार है उसके पैरों के ऊपर भी गीले पानी से उनको अभी कपड़े से कंट्रोल में करने की कोशिश करी जा रही है और सर पे भी माथे पे भी लगातार जो पानी है वो पानी उससे करके कंट्रोल करने का प्रयास किया जा रहा है लगभग दो घंटे से ये चल रहा है उसके बावजूद जो बुखार है वो 103 से नीचे नहीं आ रहा है 103 से ऊपर ही बुखार है और जो यूरिन की रिपोर्ट आई है यूरिन की रिपोर्ट में जो कीटोन है कीटोन भी पॉजिटिव उसकी रिपोर्ट आई है और अगर आप यहाँ इस हाथ में देखोगे जो बार बार जो हम कई बार बात कहते हैं परसों से इस हाथ में ड्रिप लगी थी लेकिन उसके बाद नशे ब्लॉक होने के बाद यहाँ भी सूजन आ रखी है ये हाथ ये वाला हाथ भी थोड़ा सा नॉर्मल है और इसमें देखो ये यहाँ पे पूरे तरीके से सूजन आ रखी है तो नशे हैं वो दो तीन दिन के बाद ब्लॉक हो जाती है और फिर वो ड्रिप भी नहीं लग पाती है तो स्थिति है वो लगातार क्रिटिकल होती जा रही है स्थिति है वो लगातार बिगड़ती जा रही है इसीलिए हम यह कहते हैं कि हमारी केंद्र सरकार को किसानों की ओर परीक्षा नहीं लेनी चाहिए किसानों के धैर्य को और नहीं परखना चाहिए और जल्द से जल्द एमएसपी गारंटी कानून बनाने समेत हमारी सारी मांगे पूरी करनी चाहिए तो जिमे सारा ही कुछ आपा नु दसयागा कल तो ही जड़ी पोजीशन है प्रधान जी दी बिगड़ने ज्यादा नाजुक हुई है ਤੋ ਮੈਂ ਇਸ ਸਥਿਤੀ ਦੇ ਵਿੱਚ ਦੇਖੋ ਡਾਕਟਰਾਂ ਵਾਲਾ ਪਉ ਤਾਂ ਜਿਹੜੀ ਕਹਿੰਦਾ ਮੈਡੀਕਲ ਐਡ ਹੈ ਉਹ ਆਪਾਂ ਕੱਲੀ ਗਲੂਕੋਸ਼ੀ ਹੀ ਲੈ ਰਹੇ ਹਾਂ ਬਾਹਰ ਜਿਹੜਾ ਕੁਝ ਚੱਲ ਰਿਹਾ ਹੈ ਬਾਹਰ ਜਿਹੜਾ ਪ੍ਰਚਾਰ ਹੋ ਰਿਹਾ ਹੈ ਮੈਂ ਕਹਿੰਦਾ ਹਕੀਕਤ ਤੋਂ ਬਾਹਰ ਆ ਗਰਾਊਂਡ ਲੈਵਲ ਤੇ ਜਿਹੜੇ ਇੱਥੇ ਬੰਦੇ ਨਾਲ ਨੇ ਜਿਹੜੇ ਸਾਡੇ ਮੁੰਡੇ ਇਹ ਨਾਲ ਦੇ ਸੇਵਾ ਕਰ ਰਹੇ ਨੇ ਜਿਹੜਾ ਅੱਜ 95 ਦਿਨਾਂ ਤੋਂ 96 ਦਿਨਾਂ ਤੋਂ ਉਹਨਾਂ ਦੀ ਸੇਵਾ ਕਰ ਰਹੇ ਨੇ ਪ੍ਰਧਾਨ ਜੀ ਦੀ ਉਹਨਾਂ ਨੂੰ ਪਤਾ ਗਰਾਉਂਡ ਲੈਵਲ ਤੇ ਮੈਂ ਇਸ ਹਾਲਾਤ ਦੇ ਵਿੱਚ ਇੱਕ ਤਾਂ ਬੇਨਤੀ ਕਰਦਾ ਸੁੱਚੇ ਆਪਣੇ ਫੋਰਮ ਦੇ ਆਗੂਆਂ ਨੂੰ ਚਾਹੇ ਉਹ ਕਿਸੇ ਵੀ ਸਟੇਟ ਦੇ ਵਿੱਚ ਬੈਠੇ ਨੇ ਇਸ ਨਾਜ਼ੁਕ ਹਾਲਾਤ ਦੇ ਨਾਲ ਘੱਟੋ-ਘੱਟ ਤਾਲਮਿਲ ਸਾਨੂੰ ਬਤਾਉਣਾ ਚਾਹੀਦਾ ਹੈ ਤੋਂ ਸਰਕਾਰ ਪਮਾ ਗੱਲਬਾਤ 19 ਮਾਰਚ ਆਲੀ ਹੈ ਉਧਰ ਤੋਂ ਛੱਡ ਕੇ ਜਿਹੜੇ ਇੰਨਾ ਸਮਾਂ ਉਹ ਸਾਨੂੰ ਜ਼ਰੂਰ ਵਿਚਾਰਨ ਦਾ ਬਣਦਾ ਕਿ ਇਸ ਹਾਲਾਤ ਦੇ ਵਿੱਚ ਨਜਿੱਠਣ ਵਾਸਤੇ ਸਾਡਾ ਕਿਹੜੀ ਅਗਲੀ ਰਣਨੀਤੀ ਤਿਆ ਹੈ ਜਿਵੇਂ ਅੱਜ ਹੀ ਮੈਂ ਗਲਸੀ ਫੋਰਮ ਦੀ ਮੀਟਿੰਗ ਬੁਲਾ ਲਈ ਹੈ ਅੱਜ 12 ਵਜੇ ਖਨੋਰੀ ਬਾਡਰ ਤੇ ਸਾਡੇ ਪੂਰੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਮੀਟਿੰਗ ਹੋ ਰਹੀ ਹੈ ਇਹ ਸਾਰੀ ਸਥਿਤੀ ਤੇ ਨਜਿੱਠਣ ਵਾਸਤੇ ਤੇ ਵਿਚਾਰਨ ਵਾਸਤੇ ਤੇ ਖਾਸ ਕਰਕੇ ਬੀਕੇ ਜੂ ਸਿੱਧੂਪੁਰ ਦਾ ਜਿੰਨਾ ਸਾਡਾ ਪਰਿਵਾਰ ਹੈ ਉਹਨਾਂ ਨੂੰ ਵੀ ਪੇਲ ਆ ਕਿ ਆਪਦੇ ਕੰਮ ਤੰਦੇ ਛੱਡ ਕੇ ਸਾਰੇ ਖਨੋਰੀ ਪਹੁੰਚੋ ਤੇ ਸਾਡੇ ਫੋਰਮ ਦੀ ਜਿਹੜੀ ਮੀਟਿੰਗ ਹੋ ਰਹੀ ਹੈ ਉਹਦੇ ਵਿੱਚ ਇਸ ਗੱਲ ਤੇ ਚਰਚਾ ਵੀ ਕਰਨੀ ਹੈ ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਆ ਉਹਨਾਂ ਤੇ ਵੀ ਵਿਚਾਰ ਕਰਨਾ ਹੈ ਤਾਂ ਮੈਨੂੰ ਲੱਗਦਾ ਕਿ ਸਰਕਾਰ ਅਣਗਹਿਲੀ ਕਰਕੇ ਇਹਨਾਂ ਕੋਲੇ ਉਡਾ ਪ੍ਰਬੰਧ ਨਾ ਹੋਣ ਕਰਕੇ ਤਾਂ ਅਸੀਂ ਇੱਕ ਸਾਡੇ ਬਲਾਕ ਪ੍ਰਧਾਨ ਅਸੀਂ ਉਹਨੂੰ ਟੈਕ ਆਇਆ ਉਹਨੂੰ ਵੀ ਬੜੀ ਮੁਸ਼ਕਲ ਦੇ ਨਾਲ ਰਜਿੰਦਰਾ ਹਸਤੁਲ ਦੇ ਵਿੱਚ ਦਾਖਲ ਕਰਵਾਇਆ ਤਾਂ ਇਸ ਹਾਲਾਤਾਂ ਤੋਂ ਮੈਨੂੰ ਲੱਗਦਾ ਸਰਕਾਰ ਵੱਲ ਨਹੀਂ ਬਾਲਾ ਦੇਖਿਆ ਜਾ ਸਕਦਾ ਆਪਾਂ ਆਪਦੇ ਫਾਰਮ 'ਚ ਵਿਚਾਰ ਗਏ ਆਪ ਦੀ ਜਸੇਬੰਦੀ 'ਚ ਵਿਚਾਰ ਗਏ ਵਿਚਾਰ ਕੇ ਇਹੋ ਜੀ ਨਾਚਕ ਹਾਲਾਤ ਨਾਲ ਨਜਿੱਠਣ ਵਾਸਤੇ ਜ਼ਰੂਰੀ ਹੈ ਕਿ ਤੁਸੀਂ ਆਪਾਂ ਖਨੋਰੀ ਇਸ ਫਲਾਤ ਇਸ ਮੋਰਚੇ ਦੇ ਵਿੱਚ ਆ ਕੇ ਵਿਚਾਰ ਗਏ ਤਾਂ ਅਗਲੀ ਜਿਹੜੀ ਰਣਨੀਤੀ ਤਿਆਰ ਉਹ ਬਣਾ ਕੇ ਕਿਉਂਕਿ ਅਸੀਂ ਬਹੁਤ ਕੁਝ ਕਿਹਾ ਤੇ ਬਹੁਤ ਕੁਝ ਕਰਿਆ ਹੁਣ ਮੈਨੂੰ ਲੱਗਦਾ ਪਰਖ ਸਾਹਮਣੇ ਆ ਰਹੀ ਆ ਜੋ ਲੋਕਾਂ ਨਾਲ ਵਾਦਾ ਕੀਤਾ ਅਸੀਂ ਘਟੋ-ਘਟੇ ਵਾਦਾ ਕੀਤਾ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਤੋਂ ਘੱਟ ਕਿਤੇ ਵੀ ਕੋਈ ਸਮਝੌਤਾ ਤੇ ਕਿਤੇ ਵੀ ਪ੍ਰਧਾਨ ਜੀ ਨੇ ਕਿਹਾ ਕਿ ਕਿਤੇ ਵੀ ਸਮਝੌਤਾ ਨਹੀਂ ਹੋ ਜੂਗਾ ਖਾਣ ਪੀਣਨ ਦੀਆਂ ਜਿਹੜੀਆਂ ਚਰਚਾ ਵਾਰ ਹੋ ਰਹੀ ਹੈ ਫੋਟੋਮਾਂ ਬਣ ਰਿਹਾ ਕੋਈ ਕੋਈ ਵੀਡੀਓ ਪਾ ਰਿਹਾ ਕੋਈ ਆੜੂ ਪਾ ਰਿਹਾ ਹੈ ਉਹ ਮੈਨੂੰ ਲੱਗਦਾ ਕਿ ਆਪਦੇ ਸਿਆਸੀ ਦਾ ਨੂੰ ਬਚਾਉਣ ਵਾਸਤੇ ਇਹ ਜਾਂ ਗਲਤ ਪ੍ਰਚਾਰ ਹੋ ਰਿਹਾ ਮੈਨੂੰ ਇਹ ਲੱਗਦਾ ਕਿ ਸਾਡੇ ਜਿਹੜੇ ਦੋਨੇ ਫਾਰਮਾਂ ਦੇ ਆਗੂ ਲਗਭਗ 8 ਸਾਲ ਤੋਂ ਉੱਪਰ ਟੱਪ ਗਏ ਸਾਡੀਆਂ ਜਿਹੜੀਆਂ 12 ਮੰਗਾਂ ਤੇ ਅਸੀਂ ਸਰਕਾਰ ਨੂੰ ਲਿਆਂਦਾ ਹੁਣ ਲਾਗੂ ਕਰਵਾਉਣ ਲਈ ਪ੍ਰਭੂ ਮੈਨੂੰ ਲੱਗਦਾ ਕਿ ਉਹ ਸਥਿਤੀ ਬਹੁਤ ਜਿਹੜੀ ਨਾਚਕ ਹੈ ਤੇ ਪ੍ਰਧਾਨ ਜੀ ਦੀ ਜਿਹੜੀ ਸਿਹਤ ਬਾਕੀ ਜਿਹੜਾ 100 ਦਿਨ ਹੋਣ ਜਾ ਰਿਹਾ 100 ਦਿਨਾਂ ਦੇ ਵਿੱਚ ਜਿਹੜਾ ਨੁਕਸਾਨ ਆਉ ਦਿਸ ਰਿਹਾ ਜੇ ਬੁਖਾਰ ਚੜ ਗਿਆ ਉਹ ਕੰਟਰੋਲ ਨਹੀਂ ਹੁੰਦਾ ਤਾਂ ਕਤੇ ਬੀਪੀ ਵੱਧ ਗਿਆ ਉਹ ਕੰਟਰੋਲ ਨਹੀਂ ਹੁੰਦਾ ਅਸੀਂ ਉਹ ਸਾਰਾ ਕੁਝ ਕਰ ਰਹੇ ਹਾਂ ਤਾਂ ਇਸ ਕਰਕੇ ਮੈਂ ਅਪੀਲ ਕਰਦਾ ਕਿ ਇਸ ਔਖੀ ਘੜੀ ਦੇ ਵਿੱਚ ਸਾਰੇ ਫੋਰਮ ਦੇ ਆਗੂ ਤੇ ਸਾਰੇ ਬੀਕੇ ਜੂ ਸਿੱਧੂਪੁਰ ਦੇ ਵਰਕਰ ਉਹਨਾਂ ਨੂੰ ਪੇਲ ਲੈ ਕੇ ਖਨੌਰੀ ਪਹੁੰਚੀਏ ਤੇ ਆਪਾਂ ਜਰੂਰ ਇਸ ਸਥਿਤੀ ਤੇ ਵਿਚਾਰ ਕੇ ਅਗਲਾ ਕੋਈ ਐਕਸ਼ਨ ਸਖਤ ਦੇਗੇ